ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਦੀ ਵੀਡੀਓ ਵਿੱਚ ਧਰਮ ਨਿਰਪੱਖਤਾ ਦੀ ਮਹੱਤਤਾ ਅਤੇ ਆਦਰਸ਼ ਲਈ ਕਾਨੂੰਨ ਨਾਮ ਦੇ ਚੈਪਟਰ ਨੂੰ ਡਿਸਕਸ ਕਰਨ ਜਾ ਰਹੇ ਹਾਂ। 8ਵੀਂ ਜਮਾਤ ਦੇ ਵਿਦਿਆਰਥੀ ਅਤੇ pstet CTET ਦੀ ਤਿਆਰੀ ਕਰ ਰਹੇ ਸਟੂਡੈਂਟਸ ਇਹਨਾਂ ਵੀਡੀਓਜ਼ ਨੂੰ ਬੜੇ ਧਿਆਨ ਨਾਲ ਸੁਣ ਅਤੇ ਸਮਝ ਸਕਦੇ ਨੇ, ਕਿਉਂਕਿ ਜੇਕਰ ਤੁਹਾਡੀ ਸਮਝ ਵਧੇਗੀ ਤਾਂ ਤੁਹਾਡੇ ਨੰਬਰ ਵੀ ਵਧਣਗੇ। ਸੋ ਵੀਡੀਓ ਦੀ ਸ਼ੁਰੂਆਤ ਕਰਨ ਤੋਂ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਵੀਡੀਓ ਨੂੰ ਲਾਈਕ ਕਰ ਦਿਓ। ਚੈਪਟਰ ਕਾਫੀ ਇੰਪੋਰਟੈਂਟ ਹੈਗਾ ਆ, ਸੋ ਇਹਨੂੰ ਬੜੇ ਹੀ ਧਿਆਨ ਨਾਲ ਸੁਣਿਓ। ਸੋ ਗੱਲ ਕਰ ਰਹੇ ਹਾਂ ਕਿ ਆਪਣਾ ਜਿਹੜਾ ਸੰਵਿਧਾਨ ਹੈਗਾ ਜੀ, ਉਹਦੀ ਪ੍ਰੀਐਮਬਲ ਜਾਂ ਫਿਰ ਪ੍ਰਸਤਾਵਨਾ ਦੀ ਜ਼ਿਆਦਾ ਗੱਲ ਕਰਾਂਗੇ ਇਸ ਵੀਡੀਓ ਦੇ ਵਿੱਚ। ਆਪਣਾ ਜਿਹੜਾ ਭਾਰਤੀ ਸੰਵਿਧਾਨ ਸੀਗਾ, 26 ਜਨਵਰੀ 1950 ਨੂੰ ਲਾਗੂ ਕੀਤਾ ਗਿਆ ਸੀਗਾ ਤੇ ਹਰ ਦੇਸ਼ ਦਾ ਜਦੋਂ ਸੰਵਿਧਾਨ ਬਣਦਾ ਹੈਗਾ ਆ, ਉਹਦੇ ਵਿੱਚ ਕੁਝ ਮੌਲਿਕ ਅਧਿਕਾਰ ਹੁੰਦੇ ਆ, ਮੌਲਿਕ ਸਿਧਾਂਤ ਹੁੰਦੇ ਆ। ਸੋ ਜਿਵੇਂ ਕਿ ਆਪਾਂ ਚੀਨ ਦੀ ਗੱਲ ਕਰਦੇ ਹਾਂ ਤੇ ਚੀਨ ਦਾ ਜਿਹੜਾ ਸੰਵਿਧਾਨ ਹੈਗਾ ਆ, ਉਹ ਹੈਗਾ ਜੀ ਸਾਮਵਾਦੀ, ਕਿਉਂਕਿ ਹਰੇਕ ਦੇ ਸੰਵਿਧਾਨ ਦੀ ਆਪਣੀ ਵੱਖਰੀ ਵੱਖਰੀ ਨੇਚਰ ਹੈਗੀ ਆ, ਉਹਨਾਂ ਦੇ ਵੱਖਰੇ ਵੱਖਰੇ ਸਿਧਾਂਤ ਨਿਸ਼ਚਿਤ ਕੀਤੇ ਹੋਏ ਆ। ਸੋ ਇਸੇ ਤਰ੍ਹਾਂ ਜਿਹੜਾ ਚੀਨ ਦਾ ਸੰਵਿਧਾਨ ਹੈਗਾ ਆ, ਉਹਦੇ ਵਿੱਚ ਸਾਮਵਾਦੀ ਵਿਚਾਰਧਾਰਾ ਦੀ ਗੱਲ ਕੀਤੀ ਗਈ ਆ। ਜਦੋਂ ਆਪਾਂ USA ਦੀ ਗੱਲ ਕਰਦੇ ਹਾਂ, ਯੂਨਾਈਟਿਡ ਸਟੇਟ ਆਫ ਅਮਰੀਕਾ, ਸੰਯੁਕਤ ਰਾਜ ਅਮਰੀਕਾ ਦੀ, ਤੇ ਉਹਨਾਂ ਦੀ ਲਿਬਰਲ ਕੈਪੀਟਲਿਜ਼ਮ ਦੀ ਗੱਲ ਕੀਤੀ ਜਾਂਦੀ ਹੈ, ਉਦਾਰਵਾਦੀ ਪੂੰਜੀਵਾਦੀ ਵਿਚਾਰਧਾਰਾ ਤੇ ਆਧਾਰਿਤ ਹੈਗੀ ਆ। ਤੇ ਚੀਨ ਦੇ ਵਿੱਚ ਵੀ ਇਸ ਟਾਈਮ ਦੇ ਵਿੱਚ ਸਰਕਾਰ ਜਿਹੜੀ ਹੈਗੀ ਆ ਜੀ, ਸੋਸ਼ਲਿਸਟ ਜਾਂ ਫਿਰ ਸਾਮਵਾਦੀ ਵਿਚਾਰਧਾਰਾ ਅਧੀਨ ਹੀ ਕੰਮ ਕੀਤਾ ਜਾ ਰਿਹਾ ਅੱਜ ਦੇ ਟਾਈਮ ਦੇ ਵਿੱਚ ਵੀ। ਤੇ ਅਮਰੀਕਾ ਵਿੱਚ ਇਸ ਸਮੇਂ ਸੰਘਾਤਮਕ ਸ਼ਾਸਨ ਜਿਹੜੀ ਪ੍ਰਣਾਲੀ ਹੈਗੀ ਆ ਜੀ, ਉਸ ਤਰ੍ਹਾਂ ਦੀ ਜਿਹੜੀ ਸਰਕਾਰ ਹੈਗੀ ਆ ਜੀ, ਉਹ ਤੁਹਾਨੂੰ ਵੇਖਣ ਨੂੰ ਮਿਲਦੀ ਆ। ਇਸੇ ਤਰ੍ਹਾਂ ਆਪਣੇ ਭਾਰਤੀ ਸੰਵਿਧਾਨ ਦੇ ਵਿੱਚ ਵੀ ਬਹੁਤ ਸਾਰੇ ਜਿਹੜੇ ਮੌਲਿਕ ਸਿਧਾਂਤ ਹੈਗੇ ਆ ਜੀ, ਉਹ ਅੰਕਿਤ ਕੀਤੇ ਗਏ ਆ, ਦੱਸੇ ਗਏ ਆ, ਜਿਹਦੇ ਵਿੱਚੋਂ ਇੱਕ ਇੰਪੋਰਟੈਂਟ ਗੱਲ ਦੱਸੀ ਹੋਈ ਆ ਜੀ, ਧਰਮ ਨਿਰਪੱਖਤਾ। ਕੀ ਲਿਖੀ ਹੋਈ ਹੈ ਜੀ ਗੱਲ? ਧਰਮ ਨਿਰਪੱਖਤਾ, ਜਿਹਨੂੰ ਤੁਸੀਂ ਸੈਕੂਲਰਿਜ਼ਮ ਕਹਿ ਦਿੰਦੇ ਹੋ, ਸੈਕੂਲਰਿਜ਼ਮ, ਧਰਮ ਨਿਰਪੱਖਤਾ, ਵੀ ਸਾਰੇ ਧਰਮਾਂ ਦਾ ਸਤਿਕਾਰ ਕੀਤਾ ਜਾਊਗਾ। ਸੋ ਇਹੀ ਗੱਲ ਕੀਤੀ ਜਾਂਦੀ ਹੈ ਕਿ ਸਦੀਆਂ ਤੋਂ ਸਾਰੇ ਧਰਮਾਂ ਨੂੰ ਬਰਾਬਰ ਨਹੀਂ ਸਮਝਿਆ ਜਾਂਦਾ ਸੀਗਾ, ਵੀ ਆਪਾਂ ਨੂੰ ਕਿਉਂ ਧਰਮ ਨਿਰਪੱਖਤਾ ਜਿਹੜਾ ਵਰਡ ਹੈਗਾ ਆ, ਇਹ ਆਪਾਂ ਨੂੰ ਐਡ ਕਰਨ ਦੀ ਜ਼ਰੂਰਤ ਕਿਉਂ ਪਈ? ਕਿਉਂਕਿ ਪਹਿਲਾਂ ਵਾਲੇ ਟਾਈਮ ਤੋਂ ਹੀ ਸਾਰੇ ਧਰਮਾਂ ਨੂੰ ਵੀ ਬਰਾਬਰ ਨਹੀਂ ਸਮਝਿਆ ਜਾਂਦਾ ਸੀਗਾ। ਜਦੋਂ ਕੋਈ ਆਉਂਦਾ ਸੀਗਾ, ਕਿਸੇ ਧਰਮ ਦਾ ਹਮਲਾਵਰ ਆਉਂਦਾ ਸੀਗਾ, ਉਹ ਆਪਦੇ ਧਰਮ ਦਾ ਜਿਹੜਾ ਪ੍ਰਸਾਰ ਹੈਗਾ ਜੀ, ਉਹ ਕਰਨ ਦੀ ਕੋਸ਼ਿਸ਼ ਕਰਦਾ ਸੀਗਾ। ਜਿਵੇਂ ਜਦੋਂ ਅੰਗਰੇਜ਼ ਆਏ ਤੇ ਉਹਨਾਂ ਨੇ ਸੋਚਿਆ ਵੀ ਈਸਾਈ ਧਰਮ ਦਾ ਵੱਡਾ ਪ੍ਰਚਾਰ ਕੀਤਾ ਜਾਵੇ, ਵੀ ਉਹਨਾਂ ਨੇ ਦੱਸਿਆ ਕਿ ਵੀ ਈਸਾਈ ਧਰਮ ਹੀ ਸਭ ਤੋਂ ਉੱਚਾ ਧਰਮ ਹੈਗਾ ਆ, ਜਦੋਂ ਈਸਾਈ ਧਰਮ ਦੇ ਲੋਕ ਆਏ ਸੀਗੇ ਆਪਣੇ ਭਾਰਤ ਦੇ ਵਿੱਚ ਜਾਂ ਫਿਰ ਜਦੋਂ ਅੰਗਰੇਜ਼ ਆਏ ਸੀਗੇ। ਇਸੇ ਤਰ੍ਹਾਂ ਜਦੋਂ ਅੰਗਰੇਜ਼ਾਂ ਤੋਂ ਬਾਅਦ ਜਦੋਂ ਆਪਾਂ ਗੱਲ ਕਰ ਲੈਂਦੇ ਹਾਂ ਕਿ ਜਦੋਂ ਮੁਸਲਮਾਨਾਂ ਦੀ ਵੀ ਗੱਲ ਹੁੰਦੀ ਹੈ, ਜਦੋਂ ਮੁਸਲਮਾਨ ਸ਼ਾਸਕ ਆਉਂਦੇ ਰਹੇ, ਵੀ ਉਹਨਾਂ ਤੋਂ ਪਹਿਲਾਂ ਦੀ ਗੱਲ ਕਰ ਰਹੇ ਹਾਂ ਆਪਾਂ ਅੰਗਰੇਜ਼ਾਂ ਤੋਂ, ਵੀ ਉਸ ਤੋਂ ਪਹਿਲਾਂ ਜਿਹੜੀ ਗੱਲ ਸੀਗੀ ਵੀ ਪ੍ਰਮੁੱਖਤਾ ਸੀਗੀ ਮੁਸਲਮਾਨ ਧਰਮ ਦੀ, ਇਸਲਾਮ ਧਰਮ ਦੀ ਭਾਰਤ ਦੇ ਵਿੱਚ, ਕਿਉਂਕਿ ਜਿਵੇਂ ਜਿਵੇਂ ਸ਼ਾਸਕ ਜਿਹੜੇ ਧਰਮ ਦਾ ਹੁੰਦਾ ਆ, ਵੀ ਕਿਤੇ ਨਾ ਕਿਤੇ ਉਹਦਾ ਜਿਹੜਾ ਪ੍ਰਭਾਵ ਹੈਗਾ ਜੀ, ਸੱਤਾ ਦੇ ਉੱਤੇ, ਉਹ ਵੇਖਣ ਨੂੰ ਮਿਲਦਾ ਹੀ ਹੈ। ਸੋ ਉਸ ਟਾਈਮ ਦੇ ਵਿੱਚ ਕੱਟੜਤਾ ਵੀ ਜ਼ਿਆਦਾ ਵੇਖਣ ਨੂੰ ਮਿਲਦੀ ਸੀਗੀ, ਵੀ ਰੂੜੀਵਾਦੀ ਲੋਕ ਜਿਹੜੇ ਸੀਗੇ ਜਾਂ ਫਿਰ ਆਪਦੇ ਧਰਮ ਪ੍ਰਤੀ ਜ਼ਿਆਦਾ ਕੱਟੜਤਾ ਸੀਗੀ, ਜਿਵੇਂ ਜਜ਼ੀਆ ਟੈਕਸ ਵੀ ਜਿਵੇਂ ਲਗਾਇਆ ਜਾਂਦਾ ਸੀਗਾ, ਜਿਵੇਂ ਕਿ ਗੈਰ ਮੁਸਲਿਮ ਲੋਕ ਹੋ ਗਏ। ਸੋ ਇਸੇ ਤਰ੍ਹਾਂ ਹੀ ਜਿਵੇਂ ਜਿਵੇਂ ਜਿਹੜੇ ਜਿਹੜੇ ਧਰਮਾਂ ਦੇ ਸ਼ਾਸਕ ਆਉਂਦੇ ਗਏ, ਉਹਨਾਂ ਧਰਮਾਂ ਦਾ ਜਿਹੜਾ ਕਹਿ ਸਕਦੇ ਹਾਂ ਕਿ ਸਭ ਤੋਂ ਜ਼ਿਆਦਾ ਉਹਨਾਂ ਨੇ ਆਪਦੇ ਧਰਮ ਨੂੰ ਪ੍ਰਮੋਟ ਕਰਨ ਦੀ ਜਿਹੜੀ ਕੋਸ਼ਿਸ਼ ਹੈਗੀ ਆ ਜਾਂ ਫਿਰ ਸ਼ਕਤੀਸ਼ਾਲੀ ਬਣਾਉਣ ਦੀ ਕੋਸ਼ਿਸ਼ ਕੀਤੀ। ਸੋ ਇਹੋ ਜਿਹੀ ਕੱਟੜਤਾ ਕਰਕੇ ਹੀ ਆਪਣੇ ਭਾਰਤ ਦੇ ਦੋ ਟੁਕੜੇ ਹੋਏ ਆ ਜੀ। ਸੋ ਬਿਲਕੁਲ ਭਾਰਤ ਅਤੇ ਪਾਕਿਸਤਾਨ ਦੋ ਟੁਕੜੇ ਕਿਉਂ ਹੋਏ? ਸਿਰਫ ਤੇ ਸਿਰਫ ਧਰਮ ਦੇ ਵਿੱਚ ਕੱਟੜਤਾ ਹੋਣ ਕਰਕੇ ਹੀ। ਜਦੋਂ ਗੱਲ ਕਰਦੇ ਹਾਂ ਧਰਮ ਨਿਰਪੱਖਤਾ ਦੀ ਜਾਂ ਫਿਰ ਸੈਕੂਲਰਿਜ਼ਮ ਦੀ, ਤੇ ਸੈਕੂਲਰਿਜ਼ਮ ਹੁੰਦਾ ਕੀ ਹੈ? ਜਿਹਦੇ ਵਿੱਚ ਨਾ ਜਿਹੜੇ ਦੇਸ਼ ਦੇ ਵਿੱਚ ਜਾਂ ਫਿਰ ਰਾਜ ਦੇ ਵਿੱਚ ਸਾਰੇ ਧਰਮਾਂ ਦਾ ਸਤਿਕਾਰ ਕੀਤਾ ਜਾਵੇ, ਬਰਾਬਰ ਹੋਣ ਸਾਰੇ ਧਰਮ, ਵੀ ਕਿਤੇ ਐ ਨਾ ਹੋਵੇ ਕਿ ਇੱਕ ਧਰਮ ਨੂੰ ਜ਼ਿਆਦਾ ਰਿਸਪੈਕਟ ਦਿੱਤੀ ਜਾ ਰਹੀ ਹੈ ਜਾਂ ਫਿਰ ਸੰਵਿਧਾਨ ਦੇ ਵਿੱਚ ਲਿਖਿਆ ਹੋਇਆ। ਬਟ ਆਪਣੇ ਭਾਰਤ ਦੇ ਵਿੱਚ ਇਹੋ ਜਿਹੀ ਕੋਈ ਗੱਲ ਨਹੀਂ ਲਿਖੀ ਹੋਈ, ਸਾਰੇ ਧਰਮ ਕਾਨੂੰਨ ਦੀ ਨਿਗਾਹ ਵਿੱਚ ਇੱਕੋ ਹੀ ਹੈਗੇ ਆ। ਸੋ ਰਾਜ ਧਾਰਮਿਕ ਮਾਮਲਿਆਂ ਵਿੱਚ ਬਿਲਕੁਲ ਵੀ ਕਹਿ ਸਕਦੇ ਹਾਂ ਵੀ ਬਿਲਕੁਲ ਕੀ ਹੋਵੇਗਾ ਜੀ, ਨਿਰਪੱਖ ਹੋਵੇਗਾ, ਵੀ ਕਿਸੇ ਨਾਲ ਭੇਦਭਾਵ ਨਹੀਂ ਕੀਤਾ ਜਾਊਗਾ। ਤੇ ਰਾਜ ਦਾ ਕੋਈ ਧਰਮ ਨਹੀਂ ਹੁੰਦਾ, ਵੀ ਭਾਵ ਇਹ ਕਿ ਸਟੇਟ ਦਾ ਕੋਈ ਧਰਮ ਨਹੀਂ ਹੋਊਗਾ ਤੇ ਹਰ ਧਰਮ ਨੂੰ ਮੰਨਣ ਵਾਲੇ ਆਪਣੇ ਧਰਮ ਵਿੱਚ ਸੁਤੰਤਰ ਹੋਣਗੇ, ਵੀ ਤੁਸੀਂ ਆਜ਼ਾਦ ਹੋ, ਤੁਸੀਂ ਕੋਈ ਵੀ ਧਰਮ ਅਪਣਾ ਸਕਦੇ ਹੋ, ਕਿਸੇ ਵੀ ਧਰਮ ਦਾ ਤੁਸੀਂ ਪ੍ਰਚਾਰ ਕਰ ਸਕਦੇ ਹੋ, ਮਸ਼ਹੂਰੀ ਕਰ ਸਕਦੇ ਹੋ। ਤੇ ਅਜਿਹੇ ਸਮਾਜ ਜਾਂ ਫਿਰ ਦੇਸ਼ ਵਿੱਚ ਸਾਰੇ ਵਿਅਕਤੀਆਂ ਕੋਲ ਧਾਰਮਿਕ ਸੁਤੰਤਰਤਾ ਦਾ ਅਧਿਕਾਰ ਹੁੰਦਾ ਆ ਤੇ ਸਾਰੇ ਵਿਅਕਤੀਆਂ ਨੂੰ ਕਿਸੇ ਵੀ ਧਰਮ ਨੂੰ ਮੰਨਣ ਜਾਂ ਫਿਰ ਨਾ ਮੰਨਣ, ਮੇਰਾ ਧਰਮ ਜੋ ਵੀ ਹੋਵੇ, ਮੈਂ ਆਪਦੇ ਧਰਮ ਨੂੰ ਮੰਨਾਂ ਜਾਂ ਫਿਰ ਨਾ ਮੰਨਾਂ, ਮੈਨੂੰ ਕੋਈ ਰੋਕ ਸਕਦਾ ਆ? ਨਹੀਂ ਰੋਕ ਸਕਦਾ। ਸੋ ਧਰਮ ਦਾ ਜਿਹੜਾ ਪ੍ਰਚਾਰ ਹੈਗਾ ਜੀ, ਆਦਿ ਕਰਨ ਦੀ ਜਿਹੜੀ ਆਜ਼ਾਦੀ ਹੈਗੀ ਆ ਜੀ, ਉਹ ਦਿੱਤੀ ਜਾਂਦੀ ਹੈ। ਧਰਮ ਦੇ ਆਧਾਰ ਤੇ ਕਿਸੇ ਵੀ ਨਾਲ ਨਾ ਵੀ ਵਿਤਕਰਾ ਜਾਂ ਫਿਰ ਡਿਸਕ੍ਰਿਮੀਨੇਸ਼ਨ, ਭੇਦਭਾਵ ਨਹੀਂ ਕੀਤਾ ਜਾ ਸਕਦਾ। ਤੇ ਪਾਸਟ ਦੇ ਵਿੱਚ ਜੇ ਤੁਸੀਂ ਨਿਗਾਹ ਮਾਰਦੇ ਹੋ ਤੇ ਆਪਣੇ ਦੇਸ਼ ਦੇ ਜਿਹੜੇ ਪ੍ਰੈਜ਼ੀਡੈਂਟ ਹੈਗੇ ਆ, ਵੱਖਰੇ ਵੱਖਰੇ ਧਰਮਾਂ ਦੇ ਹੋਏ ਆ, ਕਦੇ ਇਸਲਾਮ ਧਰਮ ਦੇ ਹੋਏ ਆ, ਕਦੇ ਸਿੱਖ ਧਰਮ ਦੇ ਹੋਏ ਆ, ਚਲੋ ਜੋ ਵੀ ਧਰਮ ਦੇ ਰਹੇ ਹੋਣ, ਵੀ ਕਹਿਣ ਦਾ ਭਾਵ ਇਹ ਹੈ ਕਿ ਆਪਣੇ ਦੇਸ਼ ਦੇ ਜਿਹੜੇ ਰਾਸ਼ਟਰਪਤੀ ਹੈਗੇ ਆ, ਉਹ ਵੀ ਵੱਖਰੇ ਵੱਖਰੇ ਧਰਮਾਂ ਦੇ ਹੋ ਸਕਦੇ ਆ। ਕਿਉਂ? ਕਿਉਂਕਿ ਆਪਣਾ ਜਿਹੜਾ ਦੇਸ਼ ਹੈਗਾ ਆ, ਉਹ ਧਰਮ ਨਿਰਪੱਖਤਾ ਵਾਲਾ ਦੇਸ਼ ਹੈਗਾ ਆ। ਆਪਣੇ ਦੇਸ਼ ਵਿੱਚ ਧਰਮ ਦੇ ਨਾਮ ਤੇ ਕਿਸੇ ਨਾਲ ਭੇਦਭਾਵ ਨਹੀਂ ਕੀਤਾ ਜਾ ਸਕਦਾ। ਤੇ ਇਹ ਗੱਲਾਂ ਲਿਖੀਆਂ ਵੀ ਹੋਈਆਂ ਨੇ ਆਪਣੇ ਸੰਵਿਧਾਨ ਦੇ ਵਿੱਚ। ਤੇ ਸੰਵਿਧਾਨ ਦੇ ਆਦਰਸ਼ਾਂ ਦਾ ਜਿਹੜਾ ਕਾਨੂੰਨ ਦੇ ਰੂਪ ਵਿੱਚ ਪਰਿਵਰਤਨ, ਰੂਪਾਂਤਰਨ, ਇਹਦੇ ਬਾਰੇ ਗੱਲ ਕਰਦੇ ਹਾਂ ਕਿ ਭਾਰਤੀ ਸੰਵਿਧਾਨ ਦੇ ਮੁੱਢ ਵਿੱਚ, ਮਤਲਬ ਸ਼ੁਰੂਆਤੀ ਦੇ ਵਿੱਚ ਹੀ ਜਦੋਂ ਆਪਾਂ ਪ੍ਰੀਐਮਬਲ ਪੜ੍ਹਦੇ ਹਾਂ ਸੰਵਿਧਾਨ ਦਾ, ਸੋ ਇਹਦੇ ਵਿੱਚ ਪ੍ਰਸਤਾਵਨਾ ਦੀ ਜਦੋਂ ਗੱਲ ਕਰਦੇ ਹਾਂ ਨਾ, ਵੀ ਪ੍ਰਸਤਾਵਨਾ ਵਿੱਚ ਅੰਕਿਤ ਕੀਤੀ ਹੋਈ ਹੈ ਵੀ ਇਹਦੇ ਵਿੱਚ ਕੁਝ ਗੱਲਾਂ ਲਿਖੀਆਂ ਹੋਈਆਂ ਨੇ ਕਿ ਵੈਸੇ ਪ੍ਰਸਤਾਵਨਾ ਹੁੰਦੀ ਕੀ ਹੈ। ਪ੍ਰਸਤਾਵਨਾ ਇੱਕ ਵਾਰ ਮੈਂ ਤੁਹਾਨੂੰ ਵਿਖਾ ਦਿੰਦਾ ਹਾਂ ਪ੍ਰਸਤਾਵਨਾ ਦੀ ਫੋਟੋ, ਜਿਵੇਂ ਕਿ ਇਹਨੂੰ ਆਪਾਂ ਐਗਜ਼ਿਟ ਕਰਕੇ ਵੇਖ ਲੈਂਦੇ ਹਾਂ, ਵੀ ਆਹ ਦੇਖ ਸਕਦੇ ਹੋ ਤੁਸੀਂ, ਇਹ ਹੈਗੀ ਹੈ ਪ੍ਰਸਤਾਵਨਾ। ਸੋ ਲਿਖਿਆ ਹੋਇਆ ਨਾ, "We the people of India, having solemnly resolved to constitute India into a sovereign, socialist, secular, democratic republic, And to secure all its citizen justice, social, economic and political liberty of thought, expression, belief, faith and worship, equality of status and opportunity, and to promote among them all fraternity, assuring the dignity of the individual and the unity and integrity of the nations. ਸੋ ਆਹ ਚੀਜ਼ਾਂ ਕੁਝ ਲਿਖੀਆਂ ਹੋਈਆਂ ਨੇ। ਆ ਕੁਝ ਵਰਡ ਵੇਖ ਸਕਦੇ ਹੋ ਜਿਹਦੇ ਵਿੱਚ "We the people of India", sovereign word ਲਿਖਿਆ ਹੋਇਆ, ਸੋਸ਼ਲਿਸਟ ਵਰਡ ਲਿਖਿਆ ਹੋਇਆ, ਸੈਕੂਲਰ ਵਰਡ ਲਿਖਿਆ ਹੋਇਆ, ਡੈਮੋਕ੍ਰੈਟਿਕ ਵਰਡ ਲਿਖਿਆ ਹੋਇਆ, ਫਰੈਟਰਨਿਟੀ ਵਰਡ ਲਿਖਿਆ ਹੋਇਆ, ਇਕੁਐਲਿਟੀ, ਉਸ ਤੋਂ ਬਾਅਦ ਲਿਬਰਟੀ, ਉਸ ਤੋਂ ਬਾਅਦ ਜਸਟਿਸ, ਉਸ ਤੋਂ ਬਾਅਦ ਰਿਪਬਲਿਕ। ਇਹ ਸਾਰੇ ਜਿਹੜੇ ਵਰਡ ਹੈਗੇ ਨਾ, ਇਹ ਆਪਾਂ ਪ੍ਰੀਐਮਬਲ ਦੀ ਗੱਲ ਕਰ ਰਹੇ ਸੀਗੇ। ਸੋ ਇਹ ਕੁਝ ਜਿਹੜੀਆਂ ਚੀਜ਼ਾਂ ਲਿਖੀਆਂ ਹੋਈਆਂ ਨੇ, ਸੋ ਇਹਦੀ ਆਪਾਂ ਗੱਲ ਕਰ ਰਹੇ ਹਾਂ ਕਿ ਸੰਵਿਧਾਨ ਦੇ ਵਿੱਚ ਜਿਹੜਾ ਪ੍ਰਸਤਾਵਨਾ ਆ, ਕੀ ਹੈ ਪ੍ਰਸਤਾਵਨਾ? ਇੱਕ ਇਹੋ ਜਿਹਾ ਦਸਤਾਵੇਜ਼ ਹੈਗਾ ਜੀ ਵੀ ਜਿਹਦੇ ਵਿੱਚ ਸੰਵਿਧਾਨ ਦੇ ਮੁੱਖ ਜਿਹੜੇ ਆਬਜੈਕਟਿਵ ਹੈਗੇ ਆ, ਉਦੇਸ਼ ਹੈਗੇ ਆ ਜੀ, ਉਹਦੇ ਬਾਰੇ ਗੱਲ ਕੀਤੀ ਹੋਈ ਆ। ਸੰਵਿਧਾਨ ਦੇ ਜਿਹੜੇ ਮੇਨ ਆਬਜੈਕਟਿਵ ਹੈਗੇ ਆ ਜੀ, ਉਹਦੇ ਬਾਰੇ ਇਹਦੇ ਵਿੱਚ ਗੱਲ ਕੀਤੀ ਹੋਈ ਆ। ਤੇ ਇਸ ਤੋਂ ਬਾਅਦ ਮੌਲਿਕ ਸਿਧਾਂਤਾਂ ਦੀ ਵੀ ਗੱਲ ਕੀਤੀ ਹੋਈ ਆ, ਉਸ ਦੇ ਆਦਰਸ਼ਾਂ ਆਦਿ ਦਾ ਵਰਣਨ ਕੀਤਾ ਹੋਇਆ। ਸੋ ਪ੍ਰਸਤਾਵਨਾ ਸੰਵਿਧਾਨ ਨਿਰਮਾਤਾਵਾਂ ਦੇ ਮਨਾਂ ਦੀ ਕੁੰਜੀ ਹੈਗੀ ਆ। ਸੋ ਬਿਲਕੁਲ ਮਨਾਂ ਦੀ ਕੁੰਜੀ ਹੈਗੀ ਆ। ਤੇ ਭਾਰਤੀ ਸੰਵਿਧਾਨ ਵਿੱਚ ਸੰਵਿਧਾਨ ਦੇ ਆਦਰਸ਼ ਸੰਪੂਰਨ ਪ੍ਰਭੂ ਸੱਤਾ ਸੰਪੰਨ, ਧਰਮ ਨਿਰਪੱਖਤਾ, ਸਭ ਨੂੰ ਬਰਾਬਰ ਨਿਆਂ। ਜੋ ਮੈਂ ਹੁਣੇ ਅੰਗਰੇਜ਼ੀ ਵਿੱਚ ਪੜ੍ਹ ਕੇ ਆਇਆ ਸੀ ਨਾ, ਹੁਣੇ ਪੰਜਾਬੀ ਵਿੱਚ ਦੱਸਿਆ ਜਾ ਰਿਹਾ ਕਿ ਧਰਮ ਨਿਰਪੱਖਤਾ ਹੈਗੀ ਆ ਵੀ ਕਿਸੇ ਧਰਮ ਨਾਲ ਭੇਦਭਾਵ ਨਹੀਂ ਕੀਤਾ ਜਾ ਸਕਦਾ, ਸਭ ਨੂੰ ਬਰਾਬਰ ਨਿਆਂ ਵੀ ਜਸਟਿਸ ਸਾਰਿਆਂ ਨੂੰ ਇਕੁਅਲ ਦਿੱਤਾ ਜਾਊਗਾ, ਕਿਸੇ ਨਾਲ ਭੇਦਭਾਵ ਨਹੀਂ ਕੀਤਾ ਜਾਊਗਾ। ਸਮਾਨਤਾ ਦਾ ਅਧਿਕਾਰ ਵੀ ਦਿੱਤਾ ਹੋਇਆ, ਭਾਈਚਾਰਾ ਵੀ ਬ੍ਰਦਰਹੁੱਡ ਦੀ ਗੱਲ ਕੀਤੀ ਗਈ ਹੈ, ਏਕਤਾ ਦੀ ਗੱਲ ਕੀਤੀ ਗਈ ਹੈ, ਰਾਸ਼ਟਰ ਦੀ ਏਕਤਾ ਅਤੇ ਅਖੰਡਤਾ, ਇੱਥੇ ਵੀ ਅਖੰਡਤਾ ਤੇ ਗਣਰਾਜ ਆਦਿ ਸ਼ਾਮਿਲ ਕੀਤੇ ਗਏ ਹੈਗੇ ਆ। ਆਹ ਕੁਝ ਵਰਡ ਹੈਗੇ ਆ ਜੀ ਜਿਹੜੇ ਕਿ ਆਪਣੇ ਪ੍ਰੀਐਮਬਲ ਦੇ ਵਿੱਚ, ਪ੍ਰਸਤਾਵਨਾ ਵਿੱਚ ਰੱਖੇ ਹੋਏ ਆ ਤੇ ਇਹਨਾਂ ਆਦਰਸ਼ਾਂ ਨੂੰ ਹੀ ਕਾਨੂੰਨੀ ਰੂਪ ਦਿੱਤਾ ਹੋਇਆ। ਭਾਵ ਇਹ ਕਿ ਜੋ ਚੀਜ਼ਾਂ ਲਿਖੀਆਂ ਹੋਈਆਂ ਨੇ ਵੀ ਇਹਨੂੰ ਆਪਾਂ ਨਕਾਰ ਨਹੀਂ ਸਕਦੇ। ਜੇਕਰ ਕੋਈ ਵਿਅਕਤੀ ਇਹਨਾਂ ਚੀਜ਼ਾਂ ਨੂੰ ਨਾ ਮੰਨੂਗਾ ਤੇ ਉਹਨੂੰ ਕਾਨੂੰਨੀ ਤੌਰ ਤੇ ਸਜ਼ਾ ਵੀ ਦਿੱਤੀ ਜਾਊਗੀ। ਜੇਕਰ ਮੰਨ ਲਓ ਇੱਥੇ ਸਮਾਨਤਾ ਵਰਡ ਲਿਖਿਆ ਹੋਇਆ, ਜੇਕਰ ਤੁਹਾਡੇ ਨਾਲ ਕੋਈ ਭੇਦਭਾਵ ਕਰ ਰਿਹਾ ਤੇ ਸਮਾਨਤਾ ਜਿਹੜਾ ਮੌਲਿਕ ਅਧਿਕਾਰ ਹੈਗਾ ਜੀ ਜਾਂ ਫਿਰ ਇਹਦੀ ਵਾਇਲੇਸ਼ਨ ਹੋ ਰਹੀ ਹੈ ਤੇ ਉਸ ਵਿਅਕਤੀ ਨੂੰ ਸਜ਼ਾ ਦਿੱਤੀ ਜਾਊਗੀ। ਸੋ ਇਹ ਗੱਲ ਵੀ ਹੈਗੀ ਆ। ਤੇ ਆਪਣੇ ਸੰਵਿਧਾਨ ਦਾ ਜਿਹੜਾ ਪਹਿਲਾ ਆਦਰਸ਼ ਅਤੇ ਉਦੇਸ਼ ਅੰਦਰਲੀ ਅਤੇ ਬਾਹਰਲੀ ਸੁਤੰਤਰਤਾ ਪ੍ਰਾਪਤ ਕਰਨਾ ਆ। ਤੇ ਹੁਣ ਭਾਰਤ ਕਿਸੇ ਵਿਦੇਸ਼ੀ ਸ਼ਕਤੀ ਦੇ ਅਧੀਨ ਨਹੀਂ ਹੈਗਾ, ਸਗੋਂ ਆਪਣੇ ਵਿਦੇਸ਼ੀ ਮਾਮਲਿਆਂ ਵਿੱਚ ਪੂਰਨ ਰੂਪ ਵਿੱਚ ਆਜ਼ਾਦ ਹੈਗਾ ਆ ਵੀ ਆਪਾਂ ਕਿਸੇ ਅਧੀਨ ਨਹੀਂ ਕੰਮ ਕਰਦੇ, ਵੀ ਆਪਾਂ ਆਪਦੀ ਮਰਜ਼ੀ ਨਾਲ ਕੰਮ ਕਰਦੇ ਹਾਂ ਐਜ਼ ਅ ਕੰਟਰੀ। ਜੋ ਵੀ ਆਪਣੇ ਵਿਦੇਸ਼ ਮੰਤਰੀ ਹੋਣਗੇ ਜਾਂ ਫਿਰ ਜਿਹੜਾ ਵੀ ਮੰਤਰਾਲਾ ਕੰਮ ਕਰ ਰਿਹਾ, ਉਹ ਆਪਦੀ ਅਕੋਰਡਿੰਗ ਹੀ ਕੰਮ ਕਰਦੇ ਆ। ਸੋ ਸੰਪੂਰਨ ਸ਼ਕਤੀ ਲੋਕਾਂ ਕੋਲ ਹੈਗੀ ਆ। ਤੇ ਜਿਹੜੇ ਮੰਤਰੀ ਵਗੈਰਾ ਹੈਗੇ ਆ, ਮਿਨਿਸਟਰ ਹੈਗੇ ਆ, ਉਹਨਾਂ ਨੂੰ ਚੁਣ ਕੇ ਕੌਣ ਭੇਜ ਰਿਹਾ? ਬਾਏ ਵੋਟ ਤੁਸੀਂ ਭੇਜ ਰਹੇ ਹੋ ਨਾ। ਹੁਣੇ ਰੀਸੈਂਟਲੀ ਕੁਝ ਟਾਈਮ ਹੀ ਹੋਇਆ ਵੀ ਤੁਸੀਂ ਇਲੈਕਸ਼ਨ, ਜਿਵੇਂ ਕਿ ਇਲੈਕਸ਼ਨਾਂ ਕਰਵਾਈਆਂ ਗਈਆਂ ਤੇ ਉਹਦੇ ਵਿੱਚ ਤੁਸੀਂ VOTING ਵੀ ਕੀਤੀ ਹੋਣੀ ਆ ਤੇ ਉਹਨਾਂ ਲੋਕਾਂ ਨੂੰ ਚੁਣ ਕੇ ਭੇਜਿਆ ਕਿਹਨੇ ਆ? ਤੁਸੀਂ ਭੇਜਿਆ ਤੇ ਉਹ ਤੁਹਾਡੇ ਬਿਹਾਫ ਤੇ ਉਹਨਾਂ ਦੁਆਰਾ ਫੈਸਲੇ ਲਏ ਜਾ ਰਹੇ ਆ। ਤੇ ਹੁਣ ਆਪਾਂ ਨਿਆਂ ਦੀ ਗੱਲ ਕਰ ਲੈਂਦੇ ਆ, ਨਿਆਂ ਜਸਟਿਸ ਦੀ ਗੱਲ, ਕਿ ਅਗਲਾ ਆਦਰਸ਼ ਭਾਰਤ ਵਿੱਚ ਸਾਰੇ ਨਾਗਰਿਕਾਂ ਨੂੰ ਸਮਾਜਿਕ, ਆਰਥਿਕ ਅਤੇ ਰਾਜਨੀਤਿਕ ਖੇਤਰ ਵਿੱਚ ਨਿਆਂ ਦਿੰਦਾ ਆ।
ਕਿਸ ਤਰ੍ਹਾਂ ਦਿੰਦਾ ਆ, ਇਹਦੇ ਬਾਰੇ ਵੀ ਵੇਖ ਲਓ। ਸਮਾਜਿਕ ਨਿਆਂ ਦੀ ਗੱਲ ਕਰਦੇ ਹਾਂ ਕਿ ਆਪਣੇ ਸਮਾਜ ਦੇ ਵਿੱਚ ਨਾ ਵੀ ਤੁਸੀਂ ਜਾਤ ਪਾਤ ਦੇ ਨਾਮ ਤੇ, ਧਰਮ ਦੇ ਨਾਮ ਤੇ, ਰੰਗ ਦੇ ਨਾਮ ਤੇ, ਨਸਲ ਦੇ ਨਾਮ ਤੇ ਕਿਸੇ ਨਾਲ ਜੇਕਰ ਤੁਸੀਂ ਭੇਦਭਾਵ ਕਰ ਦਿੱਤਾ ਤੇ ਤੁਹਾਨੂੰ ਸਜ਼ਾ ਮਿਲੂਗੀ। ਤੁਸੀਂ ਜਾ ਸਕਦੇ ਹੋ, FIR ਲਿਖਵਾ ਸਕਦੇ ਹੋ ਉਸ ਵਿਅਕਤੀ ਖਿਲਾਫ, ਜੇਕਰ ਉਹ ਵਿਅਕਤੀ, ਕੋਈ ਵੀ ਵਿਅਕਤੀ ਹੋਵੇ, ਜੇਕਰ ਉਹ ਤੁਹਾਡੇ ਜਾਤ ਪਾਤ ਦੇ ਨਾਮ ਤੇ, ਧਰਮ ਦੇ ਨਾਮ ਤੇ, ਰੰਗ ਜਾਂ ਫਿਰ ਨਸਲ ਦੇ ਆਧਾਰ ਤੇ ਤੁਹਾਡੇ ਨਾਲ ਭੇਦਭਾਵ ਕਰਦਾ ਆ। ਸੋ ਬਿਲਕੁਲ ਇਹ ਆਪਣੇ ਸੰਵਿਧਾਨ ਵਿੱਚ ਜਿਹੜਾ ਭਾਗ ਤੀਜਾ ਆ, ਆਪਣੇ ਸੰਵਿਧਾਨ ਦੇ ਭਾਗ ਤੀਜੇ ਵਿੱਚ ਜਿਹੜਾ ਪਹਿਲਾ ਮੌਲਿਕ ਅਧਿਕਾਰ ਹੈਗਾ ਆ, ਜਿਹਦੇ ਵਿੱਚ ਸਮਾਨਤਾ ਦਾ ਅਧਿਕਾਰ ਦਰਜ ਹੈਗਾ ਆ। ਸੋ ਇਹ ਅਸਮਾਨਤਾਵਾਂ ਨੂੰ ਖਤਮ ਕਰਨ ਦੀ ਉੱਥੇ ਗੱਲ ਕੀਤੀ ਗਈ ਆ। ਜੇਕਰ ਇਹਦੀ ਵਾਇਓਲੇਸ਼ਨ ਹੋਊਗੀ ਤਾਂ ਉਸ ਵਿਅਕਤੀ ਨੂੰ ਸਜ਼ਾ ਦਿੱਤੀ ਜਾਊਗੀ, ਜਿਹੜਾ ਵਿਅਕਤੀ ਵਾਇਓਲੇਟ ਕਰੇਗਾ ਇਹਨਾਂ ਕਾਨੂੰਨਾਂ ਨੂੰ ਜਾਂ ਫਿਰ ਜਿਹੜਾ ਸਮਾਜਿਕ ਨਿਆਂ ਆਪਾਂ ਨੂੰ ਮਿਲਿਆ ਹੋਇਆ। ਆਰਥਿਕ ਨਿਆਂ ਦੀ ਗੱਲ ਕਰ ਲੈਂਦੇ ਆ। ਆਰਥਿਕ ਨਿਆਂ ਤੋਂ ਭਾਵ ਇਹ ਹੈਗਾ ਆ ਕਿ ਸਮਾਜ ਵਿੱਚੋਂ ਆਰਥਿਕ ਨਾ ਬਰਾਬਰੀਆਂ ਨੂੰ ਦੂਰ ਕਰਕੇ ਆਰਥਿਕ ਅਨਿਆਂ ਨੂੰ ਦੂਰ ਕਰਨਾ। ਇਹਦਾ ਮਤਲਬ ਇਹ ਹੈ ਕਿ ਜਿਹੜਾ ਹੁਣ ਵਿਅਕਤੀ ਅਮੀਰ ਹੈ, ਆਪਾਂ ਅਮੀਰ ਨੂੰ ਗਰੀਬ ਤਾਂ ਨਹੀਂ ਕਰ ਰਹੇ। ਜਿਵੇਂ ਮੰਨ ਲਓ ਕਿਸੇ ਕੋਲ ਬਹੁਤ ਜ਼ਮੀਨਾਂ ਆ, ਸਰਕਾਰ ਇਹਦਾ ਨਹੀਂ ਕਰ ਸਕਦੀ ਵੀ ਇਹਨਾਂ ਕੋਲ ਜ਼ਿਆਦਾ ਜ਼ਮੀਨਾਂ ਹੈਗੀਆਂ ਤੇ ਜ਼ਮੀਨਾਂ ਲੈ ਕੇ ਗਰੀਬਾਂ ਨੂੰ ਦੇ ਦੇਵੇ। ਇਹ ਆਪਣੇ ਨਹੀਂ ਹੁੰਦਾ, ਆਪਣੇ ਇਹ ਬਿਲਕੁਲ ਨਹੀਂ ਹੁੰਦਾ। ਆਪਣੇ ਕੀ ਹੁੰਦਾ ਆ ਕਿ ਆਪਾਂ ਚਲੋ ਟੈਕਸ ਲਗਾ ਦਿੰਨੇ ਆ, ਪਰ ਟੈਕਸ ਵੀ ਚਲੋ ਇੱਕ ਲਿਮਟਿਡ ਹੁੰਦਾ ਆ ਵੀ ਆਪਾਂ ਕਰ ਲਗਾ ਦਿੰਨੇ ਆ। ਬਟ ਇਹਦਾ ਮਤਲਬ ਇਹ ਹੈ ਕਿ ਮੰਨ ਲਓ ਕਿ ਟੀਚਰ ਦੀ ਨੌਕਰੀ ਨਿਕਲੀ, ਆਪਣੇ ਪੰਜਾਬ ਦੇ ਵਿੱਚ ਮਾਸਟਰ ਕਾਡਰ ਦੀਆਂ ਪੋਸਟਾਂ ਆਈਆਂ ਜਾਂ ਫਿਰ ਕੋਈ ਹੋਰ ਵੀ ਨੌਕਰੀ ਹੋ ਸਕਦੀ ਹੈ, ਤਾਂ ਉਹਦੇ ਵਿੱਚ ਤੁਸੀਂ ਅਪਲਾਈ ਕਰ ਸਕਦੇ ਹੋ। ਕੀ ਤੁਹਾਨੂੰ ਉੱਥੇ ਅਪਲਾਈ ਕਰਨ ਤੋਂ ਰੋਕ ਸਕਦਾ ਕੋਈ? ਨਹੀਂ ਰੋਕ ਸਕਦਾ। ਤੇ ਜਦੋਂ ਤੁਸੀਂ ਭਰਤੀ ਹੋਗੇ ਐਜ਼ ਅ ਟੀਚਰ ਸਰਕਾਰੀ, ਤਾਂ ਤੁਹਾਡੀ ਜਿੰਨੀ ਤਨਖਾਹ ਹੋਏਗੀ, ਤੁਹਾਡੇ ਨਾਲ ਦੇ ਬੰਦੇ ਵੀ ਉਨੀ ਤਨਖਾਹ ਹੀ ਹੋਣੀ ਆ। ਸੋ ਬਿਲਕੁਲ ਇੱਥੇ ਸਾਨੂੰ ਮੌਕਾ ਦਿੱਤਾ ਜਾ ਰਿਹਾ, ਭਾਵ ਇਹ ਕਿ ਹਰ ਵਿਅਕਤੀ ਨੂੰ ਰੋਜੀ ਰੋਟੀ ਕਮਾਉਣ ਲਈ ਬਰਾਬਰ ਮੌਕੇ ਅਤੇ ਬਰਾਬਰ ਕੰਮ ਲਈ ਬਰਾਬਰ ਤਨਖਾਹਾਂ ਦਿੱਤੀਆਂ ਜਾਣ। ਸੋ ਇਹ ਗੱਲਾਂ ਲਿਖੀਆਂ ਹੋਈਆਂ ਨੇ ਆਰਥਿਕ ਨਿਆਂ ਦੇ ਵਿੱਚ। ਜਿੰਨੇ ਮੌਕੇ ਕਿਸੇ ਦੇਸ਼ ਦੇ ਕੈਪੀਟਲਿਸਟ ਬੰਦੇ ਨੂੰ ਮਿਲੇ ਆ ਵੀ ਉਹ ਕੀ ਕਰ ਸਕਦਾ ਆ ਕਿ ਕੋਈ ਵੀ ਸਟਾਕ ਖਰੀਦ ਸਕਦਾ ਆ ਜਾਂ ਫਿਰ ਕੋਈ ਦੁਕਾਨ ਪਾ ਸਕਦਾ ਜਾਂ ਫਿਰ ਕੋਈ ਹੋਰ ਨੌਕਰੀ ਵਿੱਚ ਅਪਲਾਈ ਕਰ ਸਕਦਾ ਆ, ਤੁਸੀਂ ਵੀ ਉੱਥੇ ਅਪਲਾਈ ਕਰ ਸਕਦੇ ਹੋ, ਤੁਹਾਨੂੰ ਕੋਈ ਰੋਕ ਨਹੀਂ ਸਕਦਾ। ਰਾਜਨੀਤਿਕ ਨਿਆਂ ਦੀ ਗੱਲ ਕਰਦੇ ਹਾਂ ਤੇ ਰਾਜਨੀਤਿਕ ਨਿਆਂ ਦੇ ਵਿੱਚ ਨਾ ਸਾਰੇ ਨਾਗਰਿਕਾਂ ਨੂੰ ਵੋਟ ਪਾਉਣ ਦਾ ਅਧਿਕਾਰ ਦਿੱਤਾ ਹੋਇਆ। ਕੀ ਤੁਹਾਨੂੰ ਕੋਈ ਵੋਟ ਪਾਉਣ ਤੋਂ ਰੋਕ ਸਕਦਾ ਆ? ਹੁਣ ਪੰਚਾਇਤੀ ਇਲੈਕਸ਼ਨਾਂ ਆ ਗਈਆਂ, ਕੀ ਤੁਹਾਨੂੰ ਕੋਈ ਵੋਟ ਪਾਉਣ ਤੋਂ ਰੋਕ ਸਕਦਾ ਆ? ਬਿਲਕੁਲ ਨਹੀਂ ਰੋਕ ਸਕਦਾ। ਚੁਣੇ ਜਾਣ ਦਾ ਅਧਿਕਾਰ ਵੀ ਤੁਸੀਂ ਠੀਕ ਹੈ ਵੀ ਚੁਣੇ ਜਾਣ ਦਾ ਅਧਿਕਾਰ ਹੈਗਾ ਆ, ਤੁਸੀਂ ਇਲੈਕਸ਼ਨ ਵਿੱਚ ਵੀ ਖੜੇ ਹੋ ਸਕਦੇ ਹੋ। ਸਰਕਾਰੀ ਅਹੁਦੇ ਪ੍ਰਾਪਤ ਕਰਨ ਦਾ ਅਧਿਕਾਰ ਤੁਹਾਡੇ ਕੋਲ ਹੈਗਾ ਆ ਵੀ ਜੇਕਰ ਤੁਸੀਂ ਪੇਪਰ ਕਲੀਅਰ ਕਰਦੇ ਹੋ ਤਾਂ ਤੁਹਾਨੂੰ ਕੋਈ ਰੋਕ ਨਹੀਂ ਸਕਦਾ ਉੱਥੇ ਅਪਲਾਈ ਕਰਨ ਦੇ ਲਈ। ਸਰਕਾਰ ਦੀ ਆਲੋਚਨਾ ਵੀ ਤੁਸੀਂ ਕਰ ਸਕਦੇ ਹੋ। ਜੇਕਰ ਤੁਹਾਨੂੰ ਸਰਕਾਰ ਦਾ ਕੋਈ ਸਟੈਪ ਵਧੀਆ ਨਹੀਂ ਲੱਗਦਾ ਤੇ ਤੁਸੀਂ ਸਰਕਾਰ ਦੀ ਆਲੋਚਨਾ ਕਰ ਸਕਦੇ ਹੋ, ਕ੍ਰਿਟਿਸਾਈਜ਼ ਕਰ ਸਕਦੇ ਹੋ। ਤੇ ਇਹ ਸਾਰੀ ਜਿਹੜੀ ਸੁਤੰਤਰਤਾ ਤੁਹਾਨੂੰ ਮਿਲੀ ਹੋਈ ਆ, ਇਹਨੂੰ ਤੁਸੀਂ ਰਾਜਨੀਤਿਕ ਨਿਆਂ ਦੀ ਆਪਾਂ ਗੱਲ ਕਰਦੇ ਹਾਂ ਕਿ ਸਾਰੀਆਂ ਚੀਜ਼ਾਂ ਰਾਜਨੀਤਿਕ ਨਿਆਂ ਦੇ ਅੰਡਰ ਆ ਜਾਂਦੀਆਂ ਨੇ। ਤੇ ਜੇਕਰ ਕੋਈ ਵੀ ਇਹਨਾਂ ਅਧਿਕਾਰਾਂ ਦੀ ਉਲੰਘਣਾ ਕਰਦਾ ਆ ਤਾਂ ਆਪਾਂ ਕੇਸ ਕਰ ਸਕਦੇ ਹਾਂ ਤੇ ਆਪਾਂ ਨੂੰ ਕਾਨੂੰਨ ਅਨੁਸਾਰ ਉਸ ਵਿਅਕਤੀ ਨੂੰ ਸਜ਼ਾ ਵੀ ਮਿਲੂਗੀ। ਇਸ ਤੋਂ ਬਾਅਦ ਆਪਾਂ ਗੱਲ ਕਰਦੇ ਹਾਂ ਜੀ ਸੁਤੰਤਰਤਾ ਦੀ। ਸੁਤੰਤਰਤਾ ਦੀ ਜਦੋਂ ਆਪਾਂ ਗੱਲ ਕਰਦੇ ਹਾਂ ਕਿ ਸੰਵਿਧਾਨ ਦੀ ਜਿਹੜੀ ਪ੍ਰਸਤਾਵਨਾ ਹੈਗੀ ਆ ਵੀ ਸੰਵਿਧਾਨ ਦੀ ਧਾਰਾ 19 ਦੇ ਅਨੁਸਾਰ ਆਪਣੇ ਸੰਵਿਧਾਨ ਦੇ ਵਿੱਚ ਜਿਹੜੀ ਧਾਰਾ ਹੈਗੀ ਆਰਟੀਕਲ 19 ਦੇ ਅਕੋਰਡਿੰਗ ਅਸੀਂ ਆਜ਼ਾਦੀ ਨਾਲ ਆਪਦੇ ਜਿਹੜੇ ਵਿਚਾਰ ਹੈਗੇ ਆ ਜੀ, ਉਹ ਪ੍ਰਗਟ ਕਰ ਸਕਦੇ ਹਾਂ। ਵਿਸ਼ਵਾਸ, ਉਪਾਸਨਾ, ਸਮੁੱਚੇ ਭਾਰਤ ਵਿੱਚ ਘੁੰਮਣ ਫਿਰਨ ਦੀ ਵੀ ਤੁਹਾਨੂੰ ਕੋਈ ਰੋਕ ਨਹੀਂ ਸਕਦਾ, ਤੁਸੀਂ ਜਿੱਥੇ ਮਰਜ਼ੀ ਜਾ ਸਕਦੇ ਹੋ। ਭਾਰਤ ਵਿੱਚ ਕਿਸੇ ਹਿੱਸੇ ਵਿੱਚ ਤੁਸੀਂ ਰਹਿ ਸਕਦੇ ਹੋ, ਕਿਤੇ ਵੀ ਤੁਸੀਂ ਆਪਦਾ ਘਰ ਬਣਾ ਸਕਦੇ ਹੋ। ਰੁਜ਼ਗਾਰ, ਜੇਕਰ ਤੁਸੀਂ ਉੱਥੇ ਨੌਕਰੀ ਕਰਨ ਜਾ ਰਹੇ ਹੋ, ਤੁਹਾਨੂੰ ਉੱਥੇ ਵੀ ਕੋਈ ਨਹੀਂ ਰੋਕ ਸਕਦਾ। ਭਾਵ ਇਹ ਕਿ ਸੁਤੰਤਰਤਾਵਾਂ ਨੂੰ ਮੌਲਿਕ ਅਧਿਕਾਰਾਂ ਦੇ ਰੂਪ ਵਿੱਚ ਸੁਰੱਖਿਅਤ ਕੀਤਾ ਗਿਆ ਆ, ਵੀ ਤੁਸੀਂ ਕੁਝ ਵੀ ਕਰ ਸਕਦੇ ਹੋ ਜਿਹੜੀਆਂ ਚੀਜ਼ਾਂ ਲਿਖੀਆਂ ਹੋਈਆਂ ਨੇ। ਇਹਦਾ ਮਤਲਬ ਇਹ ਨਹੀਂ ਕਿ ਕਿਸੇ ਵੀ ਨੂੰ ਵੀ ਤੁਸੀਂ ਜਾਨੋਂ ਹੀ ਮਾਰ ਦਿਓ ਜਾਂ ਫਿਰ ਤੁਸੀਂ ਕੋਈ ਕਤਲ ਹੀ ਕਰ ਦਿਓ। ਅਗਲੇ ਦਾ ਵੀ ਨਹੀਂ ਮੌਲਿਕ ਅਧਿਕਾਰ ਦਾ ਜਿਹੜਾ ਵਾਇਓਲੇਸ਼ਨ ਹੈਗੀ ਜੀ, ਉਹ ਵੀ ਨਹੀਂ ਹੋਣੀ ਚਾਹੀਦੀ। ਸੋ ਭਾਵ ਇਹ ਕਿ ਕਾਫੀ ਸਾਰੇ ਜਿਹੜੇ ਮੌਲਿਕ ਅਧਿਕਾਰ ਨੇ ਜਾਂ ਫਿਰ ਜਿਹੜੀ ਆਜ਼ਾਦੀ ਹੈਗੀ ਆ ਜੀ, ਇਹ ਵੀ ਆਪਾਂ ਨੂੰ ਮਿਲੀ ਹੋਈ ਆ। ਸੋ ਨਾਗਰਿਕਾਂ ਨੂੰ ਇਹਨਾਂ ਦੀ ਪ੍ਰਾਪਤੀ ਲਈ ਨਿਆਂਪਾਲਿਕਾ ਦੀ ਸ਼ਰਨ ਲੈਣ ਦਾ ਅਧਿਕਾਰ ਦਿੱਤਾ ਹੋਇਆ। ਤੇ ਹੁਣ ਗੱਲ ਕਰਦੇ ਹਾਂ ਆਪਾਂ ਸਮਾਨਤਾ ਦਾ ਅਧਿਕਾਰ। ਸਮਾਨਤਾ ਦੇ ਅਧਿਕਾਰ ਦੀ ਜਿਹੜੀ ਗੱਲ ਹੈਗੀ ਆ ਨਾ, ਵੀ ਆਪਣੇ ਸੰਵਿਧਾਨ ਦੇ ਅਨੁਛੇਦ 14 ਤੋਂ 18 ਤੱਕ ਵੱਖ-ਵੱਖ ਖੇਤਰਾਂ ਵਿੱਚ ਸਮਾਨਤਾ ਦਿੱਤੀ ਗਈ ਆ। ਵੀ ਆਪਣੇ ਆਰਟੀਕਲ ਦੇ ਵਿੱਚ 14 ਤੋਂ 18 ਤੱਕ ਜਿਹੜੇ ਆਰਟੀਕਲ ਦਿੱਤੇ ਹੋਏ ਆ ਨਾ, ਜਿਹੜੇ ਅਨੁਛੇਦ ਹੈਗੇ ਆ, ਉਹਦੇ ਵਿੱਚ ਸਮਾਨਤਾ ਦੀ ਹੀ ਗੱਲ ਕੀਤੀ ਹੋਈ ਆ, ਵੀ ਕਾਨੂੰਨ ਦੇ ਸਾਹਮਣੇ ਸਾਰੇ ਲੋਕੀ ਹੈਗੇ ਆ ਜੀ ਬਰਾਬਰ ਹੈਗੇ ਆ। ਤੇ ਛੂਤ-ਛਾਤ ਨੂੰ ਸਮਾਪਤ ਕੀਤਾ ਹੋਇਆ, ਵੀ ਅਬੋਲੀਸ਼ਨ ਆਫ ਅਨਟੱਚੇਬਿਲਟੀ। ਵਿੱਦਿਅਕ ਅਤੇ ਸੈਨਿਕ ਕਿਤਾਬਾਂ ਨੂੰ ਛੱਡ ਕੇ ਵੀ ਹੋਰ ਆਪਾਂ ਪ੍ਰਕਾਰ ਦੇ ਖਿਤਾਬਾਂ ਨੂੰ ਖਤਮ ਕਰ ਦਿੱਤਾ ਗਿਆ ਆ। ਜਿਵੇਂ ਕਿ ਪਹਿਲਾਂ ਦੇ ਟਾਈਮ ਦੇ ਵਿੱਚ ਆਪਦੇ ਨਾਮ ਨਾਲ ਕੋਈ ਵੱਡਾ ਟਾਈਟਲ ਲਗਾ ਦਿੰਦੇ ਸੀਗੇ, ਜਿਵੇਂ ਰਾਜਾ ਮਹਾਰਾਜਾ, ਤੇ ਹੁਣ ਕੋਈ ਨਹੀਂ ਲਗਾ ਸਕਦਾ। ਕਿਸੇ ਵਿਸ਼ੇਸ਼ ਧਰਮ, ਜਾਤ, ਸ਼੍ਰੇਣੀ ਜਾਂ ਨਸਲ ਨੂੰ ਕੋਈ ਵਿਸ਼ੇਸ਼ ਅਧਿਕਾਰ ਨਹੀਂ ਦਿੱਤਾ ਹੋਇਆ। ਸਮਾਨਤਾਵਾਂ ਨੂੰ ਲਾਗੂ ਕਰਨ ਦੇ ਲਈ ਨਿਆਂਪਾਲਿਕਾ ਨੂੰ ਵਿਸ਼ੇਸ਼ ਅਧਿਕਾਰ ਦਿੱਤੇ ਹੋਏ ਆ ਤੇ ਨਿਆਂਪਾਲਿਕਾ ਨੂੰ ਨਿਆਇਕ ਪੁਨਰ ਨਿਰੀਖਣ ਦਾ ਅਧਿਕਾਰ ਵੀ ਦਿੱਤਾ ਹੋਇਆ। ਸੋ ਇਹ ਸਾਰੇ ਜਿਹੜੇ ਅਧਿਕਾਰ ਤੁਹਾਨੂੰ ਦਿੱਤੇ ਹੋਏ ਆ, ਇਹ 14 ਤੋਂ ਲੈ ਕੇ 18 ਤੱਕ ਦੇ ਅਨੁਛੇਦ ਵਿੱਚ ਹੀ ਦਿੱਤੇ ਹੋਏ ਆ ਤੇ ਸਾਰੇ ਲੋਕ ਕਾਨੂੰਨ ਦੀਆਂ ਨਜ਼ਰਾਂ ਵਿੱਚ ਬਰਾਬਰ ਹੈਗੇ ਆ ਜੀ। ਸੋ ਭਾਵ ਇਹ ਕਿ ਸਮਾਨਤਾ ਦੇ ਅਧਿਕਾਰ ਦੀ ਗੱਲ ਕਰਦੇ ਆ ਤੇ ਸਮਾਨਤਾ ਦੇ ਵਿੱਚ ਕਾਫੀ ਸਾਰੇ ਇਹੋ ਜਿਹੇ ਅਧਿਕਾਰ ਹੈਗੇ ਆ ਜਿਹੜੇ ਕਿ ਤੁਹਾਨੂੰ ਸਮਾਨਤਾ ਪ੍ਰੋਵਾਈਡ ਕਰਦੇ ਆ। ਤੇ ਇਸ ਤੋਂ ਬਾਅਦ ਭਾਈਚਾਰਾ, ਫਰੈਟਰਨਿਟੀ ਦੀ ਗੱਲ ਕਰ ਲੈਂਦੇ ਆ ਕਿ ਭਾਰਤੀ ਸੰਵਿਧਾਨ ਵਿੱਚ ਨਾਗਰਿਕਾਂ ਅੰਦਰ ਭਾਈਚਾਰੇ ਦੀ ਭਾਵਨਾ ਵਿਕਸਿਤ ਕਰਨ ਦੇ ਲਈ ਉਤਸ਼ਾਹਿਤ ਕੀਤਾ ਹੋਇਆ ਤੇ ਭਾਰਤ ਵਿੱਚ ਭਾਈਚਾਰਾ ਭਾਵਨਾ ਵਿਕਸਿਤ ਕਰਨ ਦੇ ਲਈ ਵਿਸ਼ੇਸ਼ ਬਹੁਤ ਜ਼ਰੂਰੀ ਹੈ ਜੀ, ਕਿਉਂਕਿ ਇੱਥੇ ਵੱਖ-ਵੱਖ ਧਰਮਾਂ ਤੇ ਜਾਤੀਆਂ ਦੇ ਲੋਕ ਰਹਿੰਦੇ ਹੈਗੇ ਆ। ਤੇ ਇਸ ਤੋਂ ਇਲਾਵਾ ਆਜ਼ਾਦੀ ਸੰਗਰਾਮ ਵਿੱਚ ਵੱਡੀਆਂ ਰੁਕਾਵਟਾਂ ਫਿਰਕੂ ਤੱਤਾਂ ਕਾਰਨ ਹੀ ਸੀਗੀਆਂ। ਸਾਡੇ ਸੰਵਿਧਾਨ ਦੇ ਵੱਖ-ਵੱਖ ਅਨੁਛੇਦਾਂ ਰਾਹੀਂ ਧਰਮ, ਜਾਤ, ਲਿੰਗ, ਨਸਲ ਆਦਿ ਦੇ ਭੇਦਭਾਵ ਨੂੰ ਵੀ ਖਤਮ ਕੀਤਾ ਗਿਆ ਆ। ਰਾਸ਼ਟਰੀ ਏਕਤਾ ਤੇ ਅਖੰਡਤਾ ਦੀ ਗੱਲ ਕਰਦੇ ਹਾਂ ਕਿ ਆਪਣੇ ਸੰਵਿਧਾਨ ਦੇ ਵਿੱਚ ਰਾਸ਼ਟਰੀ ਏਕਤਾ ਕਾਇਮ ਰੱਖਣ ਦੇ ਲਈ ਵੀ ਆਦਰਸ਼ ਦੀ ਪ੍ਰਾਪਤੀ ਲਈ ਇੱਕ 42ਵਾਂ ਅਮੈਂਡਮੈਂਟ ਕੀਤੀ ਗਈ ਸੀਗੀ, 42ਵੀਂ ਸੋਧ ਕੀਤੀ ਗਈ ਸੀਗੀ ਆਪਣੇ ਸੰਵਿਧਾਨ ਦੇ ਵਿੱਚ, ਜਿਹਦੇ ਵਿੱਚ ਅਖੰਡਤਾ ਅਤੇ ਏਕਤਾ ਜਿਹੜਾ ਸ਼ਬਦ ਹੈਗਾ ਜੀ, ਉਹਨੂੰ ਸ਼ਾਮਿਲ ਕੀਤਾ ਗਿਆ ਸੀਗਾ 42ਵੀਂ ਸੰਵਿਧਾਨ ਦੇ ਸੰਸ਼ੋਧਨ ਦੇ ਵਿੱਚ। ਇਹਦਾ ਮਤਲਬ ਕੀ ਹੈ ਜੀ ਕਿ ਭਾਰਤ ਵਿੱਚ ਵੱਖ-ਵੱਖ ਜਾਤਾਂ, ਧਰਮਾਂ, ਨਸਲਾਂ, ਜਾਤੀਆਂ ਦੇ ਲੋਕਾਂ ਵਿੱਚ ਵਸਦੇ ਹੋਣ ਦੇ ਬਾਵਜੂਦ ਸਮੁੱਚੇ ਤੌਰ ਤੇ ਇੱਕੋ ਰਾਸ਼ਟਰ ਦਾ ਆਪਾਂ ਨਿਰਮਾਣ ਕਰ ਰਹੇ ਹਾਂ। ਸੋ ਬਿਲਕੁਲ ਇਹ ਗੱਲ ਠੀਕ ਲਿਖੀ ਆ ਕਿ ਇਹਨਾਂ ਆਦਰਸ਼ਾਂ ਦੀ ਪ੍ਰਾਪਤੀ ਦੇ ਲਈ ਵੱਖ-ਵੱਖ ਕਾਨੂੰਨ ਬਣਾਏ ਗਏ ਆ। ਆਦਰਸ਼ ਜਿਹੜੇ ਸੰਵਿਧਾਨ ਵਿੱਚ ਸ਼ਾਮਿਲ ਹੀ ਨਹੀਂ ਕੀਤੇ ਗਏ, ਸਗੋਂ ਇਹਨਾਂ ਦੀ ਪਾਲਣਾ ਕਰਨ ਦੇ ਲਈ ਸਖਤ ਕਾਨੂੰਨ ਵੀ ਬਣਾਏ ਗਏ ਆ। ਭਾਵ ਇਹ ਕਿ ਇਕੱਲੇ ਸਿਰਫ ਆ ਜਿਹੜੇ ਸ਼ਬਦ ਐਵੇਂ ਐਡ ਨਹੀਂ ਕਰਤੇ ਰੈਂਡਮਲੀ ਵੀ ਵੀ ਸ਼ਬਦ ਐਡ ਕਰਤੇ ਤੇ ਇਹ ਮੰਨੇ ਜਾਣਗੇ, ਬਿਲਕੁਲ ਨਹੀਂ। ਇਹਦੇ ਲਈ ਕਾਨੂੰਨ ਵੀ ਬਣਾਏ ਗਏ ਆ। ਜੇਕਰ ਇਹ ਨਾ ਮੰਨੇ ਗਏ ਤੇ ਸਜ਼ਾ ਹੋਊਗੀ। ਸੋ ਜੇਕਰ ਕੋਈ ਨਾਗਰਿਕ ਇਹਨਾਂ ਨੂੰ ਤੋੜਦਾ ਆ ਤੇ ਉਹਨੂੰ ਬਿਲਕੁਲ ਸਜ਼ਾ ਦਿੱਤੀ ਜਾਊਗੀ। ਸੋ ਇਹ ਗੱਲ ਇੱਥੇ ਲਿਖੀ ਹੋਈ ਹੈ। ਤੇ ਇਸ ਤੋਂ ਬਾਅਦ ਭਾਰਤੀ ਸੰਵਿਧਾਨ ਵਿੱਚ ਬਹੁਤ ਸਾਰੇ ਇਹੋ ਜਿਹੇ ਆਦਰਸ਼ ਵੀ ਸ਼ਾਮਿਲ ਕੀਤੇ ਗਏ ਆ ਤੇ ਇਹਨਾਂ ਦੀ ਪਾਲਣਾ ਹਿੱਤ ਸਖਤ ਕਾਨੂੰਨ ਵੀ ਬਣਾਏ ਗਏ ਆ, ਜਿਹਦੀ ਆਪਾਂ ਗੱਲ ਕਰ ਚੁੱਕੇ ਹਾਂ। ਅੱਜ ਦੇ ਟਾਈਮ ਵਿੱਚ ਕਾਫੀ ਕਮੀਆਂ ਵੀ ਵੇਖਣ ਨੂੰ ਮਿਲਦੀਆਂ ਨੇ, ਕਿਤੇ ਨਾ ਕਿਤੇ ਲੜਾਈ ਝਗੜਾ ਜਾਂ ਫਿਰ ਅਸਮਾਨਤਾਵਾਂ ਕਿਤੇ ਨਾ ਕਿਤੇ ਤੁਹਾਨੂੰ ਜ਼ਰੂਰ ਵੇਖਣ ਨੂੰ ਮਿਲਦੀਆਂ ਨੇ। ਬਟ ਇਹਦੇ ਲਈ ਚਲੋ ਸਰਕਾਰ ਵੱਲੋਂ ਕੁਝ ਨਾ ਕੁਝ ਕੰਮ ਕੀਤਾ ਜਾ ਰਿਹਾ। ਕੁਝ ਯਾਦ ਰੱਖਣ ਯੋਗ ਗੱਲਾਂ ਨੇ ਜੀ, ਇੱਕ ਵਾਰ ਆਪਾਂ ਇਹਨਾਂ ਨੂੰ ਦੇਖ ਲੈਂਦੇ ਆ, ਸਾਰਾ ਚੈਪਟਰ ਰਿਵਾਈਜ਼ ਹੋ ਜਾਏਗਾ। ਹਰ ਦੇਸ਼ ਦੇ ਸੰਵਿਧਾਨ ਦੇ ਕੁਝ ਮੌਲਿਕ ਸਿਧਾਂਤ ਹੁੰਦੇ ਆ ਜੀ, ਬਿਲਕੁਲ ਠੀਕ। ਧਰਮ ਨਿਰਪੱਖਤਾ ਦਾ ਭਾਵ ਇਹ ਹੈ ਵੀ ਕਿਸੇ ਵੀ ਧਰਮ ਨੂੰ ਦੂਸਰੇ ਧਰਮ ਤੋਂ ਵੱਖ ਤਰਜੀਹ ਨਾ ਦੇਣਾ, ਵੀ ਇੱਕ ਕਿਸੇ ਸਪੈਸੀਫਿਕ ਧਰਮ ਨੂੰ ਜ਼ਿਆਦਾ ਉਹਦੇ ਵੱਲ ਝੁਕਾਅ ਨਾ ਰੱਖਣਾ, ਇਹਨੂੰ ਤੁਸੀਂ ਧਰਮ ਨਿਰਪੱਖਤਾ ਬਿਲਕੁਲ ਕਹਿ ਸਕਦੇ ਹੋ ਵੀ ਸਾਰੇ ਧਰਮ ਇੱਕੋ ਨਿਗਾਹ ਨਾਲ ਹੀ ਵੇਖੇ ਜਾਣੇ ਚਾਹੀਦੇ ਆ। ਦੇਸ਼ ਦੇ ਸਾਰੇ ਵਿਅਕਤੀਆਂ ਨੂੰ ਬਿਨਾਂ ਕਿਸੇ ਭੇਦਭਾਵ ਧਾਰਮਿਕ ਆਜ਼ਾਦੀ ਦਾ ਅਧਿਕਾਰ ਹੁੰਦਾ ਆ। ਸਾਡੇ ਦੇਸ਼ ਭਾਰਤ ਵਿੱਚ ਰਾਸ਼ਟਰਪਤੀ ਤੇ ਰਾਜਪਾਲ ਵੱਖ-ਵੱਖ ਧਰਮਾਂ ਦੇ ਬਿਲਕੁਲ ਰਹਿ ਚੁੱਕੇ ਆ ਜੀ ਪਾਸਟ ਦੇ ਵਿੱਚ। ਇਹ ਵੀ ਧਰਮ ਨਿਰਪੱਖਤਾ ਦੀ ਹੀ ਵੱਡੀ ਮਿਸਾਲ ਹੈਗੀ ਆ। ਭਾਰਤ ਵਿਦੇਸ਼ੀ ਮਾਮਲਿਆਂ ਸੰਬੰਧੀ ਫੈਸਲੇ ਲੈਣ ਹਿੱਤ ਪੂਰੀ ਤਰ੍ਹਾਂ ਆਜ਼ਾਦ ਦੇਸ਼ ਹੈਗਾ ਜੀ। ਭਾਰਤੀ ਸੰਵਿਧਾਨ ਦਾ ਇੱਕ ਆਦਰਸ਼ ਸਭ ਨੂੰ ਸਮਾਨ ਨਿਆਂ ਦੇਣਾ ਆ ਤੇ ਕਾਨੂੰਨ ਸਾਹਮਣੇ ਸਾਰੇ ਭਾਰਤੀ ਜਿਹੜੇ ਹੈਗੇ ਨੇ ਜੀ ਬਰਾਬਰ ਹੈਗੇ ਆ। ਤੇ ਭਾਰਤੀ ਸੰਵਿਧਾਨ ਦਾ ਜਿਹੜਾ ਮਨੋਰਥ ਹੈਗਾ, ਟੀਚਾ ਹੈਗਾ ਵੀ ਨਾਗਰਿਕਾਂ ਵਿੱਚ ਭਾਈਚਾਰੇ ਜਾਂ ਫਿਰ ਫਰੈਟਰਨਿਟੀ ਨੂੰ ਉਤਸ਼ਾਹਿਤ ਕਰਨਾ ਵੀ ਹੈਗਾ ਆ ਤੇ ਰਾਸ਼ਟਰੀ ਏਕਤਾ ਤੇ ਅਖੰਡਤਾ ਲਈ ਸੰਵਿਧਾਨ ਵੀ ਵਚਨਬੱਧ ਹੈ। ਸੋ ਇਹ ਸੀਗਾ ਜੀ ਅੱਜ ਦਾ ਆਪਣਾ ਚੈਪਟਰ। ਚੈਪਟਰ ਕਾਫੀ ਬੇਸਿਕ ਜਿਹਾ ਸੀਗਾ। ਹੋਪ ਸੋ ਪਸੰਦ ਆਇਆ ਹੋਊਗਾ ਸੈਸ਼ਨ। ਜੇਕਰ ਪਸੰਦ ਆਇਆ ਹੈ ਤਾਂ ਸੈਸ਼ਨ ਨੂੰ ਲਾਈਕ ਜ਼ਰੂਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਨਾ ਬਿਲਕੁਲ ਨਾ ਭੁੱਲਿਓ। Thank you so much for watching. God bless you all.